ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਤੇ ਮੈਂ ਅੱਜ ਇੱਕ ਤੁਹਾਨੂੰ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਪੰਜਾਬੀ ਲੋਕ ਗੀਤ ਪੁਰਾਣੇ ਜ਼ਮਾਨੇ ਦਾ ਹੈ, ਕਿਉਂਕਿ ਪੁਰਾਣੇ ਜ਼ਮਾਨੇ ਵਿੱਚ ਧੀਆਂ ਜਿਹੜੀਆਂ ਹੁੰਦੀਆਂ ਸੀ, ਜਦੋਂ ਸਹੁਰਿਆਂ 'ਤੇ ਜਾਂਦੀਆਂ ਸੀ ਤਾਂ ਜਾਂਦੀਆਂ ਸੀ ਜੇ ਕੋਈ ਉਹਨਾਂ ਨੂੰ ਲੈਣ ਵਾਸਤੇ ਆਉਂਦਾ ਸੀ ਤਾਂ। ਜੇ ਕੋਈ ਉਹਨਾਂ ਨੂੰ ਲੈਣ ਵਾਸਤੇ ਨਹੀਂ ਸੀ ਆਉਂਦਾ ਤੇ ਧੀਆਂ ਸਹੁਰਿਆਂ 'ਤੇ ਨਹੀਂ ਸੀ ਜਾਂਦੀਆਂ, ਉਹ ਮਾਪਿਆਂ 'ਤੇ ਰਹਿੰਦੀਆਂ ਸੀ। ਤੇ ਜੇ ਸਹੁਰਿਆਂ ਤੋਂ ਮਾਪੇ ਲੈਣ ਆਉਂਦੇ ਸੀ, ਵੀਰ ਆਉਂਦਾ ਸੀ ਜਾਂ ਉਹਨਾਂ ਦਾ ਬਾਪ ਆਉਂਦਾ ਸੀ, ਕੋਈ ਜੀਅ ਲੈਣ ਜਾਂਦਾ ਸੀ ਤੇ ਧੀਆਂ ਆਉਂਦੀਆਂ ਸਨ। ਇਹ ਪੁਰਾਣੇ ਜ਼ਮਾਨਿਆਂ ਦੀ ਇੱਕ ਰੀਤ ਸੀ। ਅੱਜ ਕੱਲ੍ਹ ਵਾਲਾ ਜ਼ਮਾਨਾ ਨਹੀਂ ਹੈ ਕਿ ਆਪਾਂ ਸ਼ਹਿਰ ਵੀ ਗਏ ਤੇ ਮਾਪਿਆਂ ਨੇੜੇ ਹੋਏ ਤਾਂ ਮਿਲ ਆਏ। ਉਦੋਂ ਜਿੰਨਾ ਚਿਰ ਘਰ ਦੇ ਪਰਿਵਾਰ ਨੂੰ ਪੁੱਛਿਆ ਜਾਂਦਾ ਸੀ ਤੇ ਸੱਸ ਸਹੁਰੇ ਤੋਂ ਆਗਿਆ ਲੈ ਕੇ ਫਿਰ ਜਿਹੜੇ ਆਉਂਦੇ ਸੀ, ਜਿਵੇਂ ਵੀਰ ਆਇਆ ਜਾਂ ਉਹਦਾ ਮਾਂ ਪਿਓ ਆਇਆ, ਕੋਈ ਲੈਣ ਵਾਸਤੇ ਆਇਆ, ਪਹਿਲਾਂ ਸੱਸ ਸਹੁਰੇ ਤੋਂ ਪੁੱਛਦੇ ਸੀ ਵੀ ਅਸੀਂ ਕੁੜੀ ਨੂੰ ਲੈ ਕੇ ਜਾਣਾ ਹੈ। ਜੇ ਉਹਨਾਂ ਨੇ ਕਹਿ ਤਾ ਲੈ ਜਾਓ ਤੇ ਲੈ ਜਾਂਦੇ ਸੀ, ਜੇ ਉਹਨਾਂ ਨੇ ਕਿਹਾ ਨਹੀਂ ਲਿਜਾਣਾ ਤੇ ਮਾਪੇ ਜਿਹੜੇ ਉਹ ਲੈਣ ਆਏ ਵੀ ਮੁੜ ਜਾਂਦੇ ਸੀ। ਇਸੇ ਤਰ੍ਹਾਂ ਜਦੋਂ ਸਹੁਰਿਆਂ ਤੋਂ ਕੋਈ ਲੈਣ ਆਉਂਦਾ ਸੀ ਤੇ ਉਦੋਂ ਵੀ ਇਸੇ ਤਰ੍ਹਾਂ ਦੀ ਸਟੋਰੀ ਬਣਦੀ ਹੈ ਕਿ ਉੱਥੋਂ ਕੋਈ ਨਾ ਕੋਈ ਜੇਠ ਦਿਓਰ ਜੇ ਆਪਦੇ ਪਤੀ ਦਾ, ਉਹਨਾਂ ਜ਼ਮਾਨਿਆਂ ਵਿੱਚ, ਅੱਜ ਵਾਲੀ ਗੱਲ ਨਹੀਂ ਵੀ ਮੇਰਾ ਘਰ ਵਾਲਾ ਆਇਆ ਤੇ ਮੈਂ ਗਈ। ਉਦੋਂ ਦੇ ਜ਼ਮਾਨਿਆਂ ਵਿੱਚ ਸਹੁਰਾ ਵੀ ਲੈਣ ਆ ਜਾਂਦਾ ਸੀ, ਦਿਓਰ ਵੀ ਲੈਣ ਆ ਜਾਂਦੇ ਸੀ, ਜੇਠ ਵੀ ਲੈਣ ਆ ਜਾਂਦੇ ਸੀ, ਵੀ ਜਿਹੜੇ ਜੀਅ ਦਾ ਟਾਈਮ ਲੱਗਿਆ ਉਹੋ ਹੀ ਲੈਣ ਜਾਂਦਾ ਹੈ। ਅੱਜ ਕੱਲ੍ਹ ਜੇ ਕੋਈ ਚਲਾ ਜਾਵੇ ਤੇ ਮੁੰਡਾ ਰੁੱਸ ਕੇ ਬਹਿ ਜਾਂਦਾ ਹੈ ਕਿ ਘਰ ਵਾਲੀ ਤਾਂ ਮੇਰੀ ਹੈ ਤੇ ਤੂੰ ਕੀ ਲੈਣ ਗਿਆ ਉੱਥੇ? ਤੇ ਘਰ ਵਾਲੀ ਨੂੰ ਵੀ ਕਹਿ ਦੂਗਾ, ਲੈ ਤੇਰੀ ਉਹਦੇ ਨਾਲ ਕੀ ਰਿਸ਼ਤੇਦਾਰੀ ਸੀ, ਘਰ ਵਾਲਾ ਤਾਂ ਤੇਰਾ ਮੈਂ ਸੀ। ਉਦੋਂ ਦੇ ਜ਼ਮਾਨਿਆਂ ਵਿੱਚ ਇਹੋ ਜਿਹੀ ਚੀਜ਼ ਨਹੀਂ ਸੀ ਹੁੰਦੀ, ਕੋਈ ਮਾੜੀ ਸੋਚ ਨਹੀਂ ਸੀ, ਭੈਣਾਂ ਭਰਾਵਾਂ ਵਾਂਗੂ ਸਾਰੇ ਰਹਿੰਦੇ ਸੀ। ਤਾਂ ਹੀ ਇਹ ਪੰਜਾਬੀ ਲੋਕ ਗੀਤ ਦਿਓਰਾਂ ਜੇਠਾਂ ਤੇ ਹਰ ਇੱਕ 'ਤੇ ਹੀ ਬਣੇ ਹੋਏ ਹਨ। ਅੱਜ ਕੱਲ੍ਹ ਇਹ ਚੀਜ਼ਾਂ ਨਹੀਂ ਹਨ, ਪਰ ਪਿੱਛੇ ਹਰ ਇੱਕ 'ਤੇ ਹੀ ਬੋਲੀਆਂ ਬੋਲੀਆਂ ਵੀ ਬਣੀਆਂ ਹਨ, ਤੇ ਕਿਉਂਕਿ ਉਦੋਂ ਭੈਣਾਂ ਭਰਾਵਾਂ ਵਾਂਗੂ ਸਾਰੇ ਰਹਿੰਦੇ ਸੀ, ਨਾਲੇ ਡਰ ਕੇ ਰਹਿੰਦੀਆਂ ਸੀ। ਜਿਹੜੀਆਂ ਨੂੰਹਾਂ ਧੀਆਂ ਸੀ ਉਹਨਾਂ ਨੂੰ ਜੇਠ ਦਾ ਵੀ ਓਨਾ ਹੀ ਡਰ ਹੁੰਦਾ ਸੀ ਤੇ ਦਿਓਰ ਦਾ ਵੀ ਓਨਾ ਹੀ ਡਰ ਹੁੰਦਾ ਸੀ, ਕਿਉਂਕਿ ਦਿਓਰ ਨਾਲ ਭਰਾਵਾਂ ਵਰਗਾ ਪਿਆਰ ਕਰਦੀਆਂ ਸੀ। ਉਦੋਂ ਦੇ ਜ਼ਮਾਨਿਆਂ ਵਿੱਚ, ਜਿਹੜੇ ਪਿਛਲੇ ਜ਼ਮਾਨੇ ਸੀ, ਭਰਾਵਾਂ ਵਰਗਾ ਐਂ ਪਿਆਰ ਕਰਦੀਆਂ ਸੀ ਵੀ ਭਰਾ ਦੂਰ ਹੁੰਦੇ ਸੀ ਤੇ ਛੋਟੇ ਦਿਓਰਾਂ ਨੂੰ ਉਹ ਵੀਰਾਂ ਵਾਂਗੂ ਸਮਝਦੀਆਂ ਸੀ ਤੇ ਉਹਨਾਂ ਨਾਲ ਦੁੱਖ ਸੁੱਖ ਹਰ ਇੱਕ ਸਾਂਝਾ ਕਰ ਲੈਂਦੀਆਂ ਸੀ। ਇਹ ਸਮੇਂ ਦੀ ਗੱਲ ਹੁੰਦੀ ਹੈ ਤੇ ਅੱਜ ਵੀ ਚਾਹੀਦਾ ਹੈ ਇਹ ਰਿਸ਼ਤੇਦਾਰੀਆਂ। ਪਹਿਲੀ ਗੱਲ ਤਾਂ ਦਿਓਰ ਤੇ ਜੇਠ ਰਹੇ ਨਹੀਂ ਗਏ, ਹਰ ਇੱਕ ਦਾ ਇੱਕ ਪੁੱਤਰ ਹੈ ਤੇ ਇੱਕ ਪੁੱਤਰ ਦੇ ਨਾਲ ਦਿਓਰ ਕਿੱਥੇ ਤੇ ਜੇਠ ਕਿੱਥੇ। ਥੋੜ੍ਹਾ ਜਿਹਾ ਸਮਾਂ ਪੈ ਗਿਆ ਤੇ ਹੋ ਸਕਦਾ ਇਹ ਰਿਸ਼ਤੇਦਾਰੀਆਂ ਜਿਹੜੀਆਂ ਇਹ ਪੰਜਾਬੀ ਲੋਕ ਗੀਤਾਂ ਵਿੱਚ ਹੀ ਰਹਿ ਜਾਣ। ਜਦੋਂ ਕੋਈ ਇੱਕ ਦੋ ਪੁੱਤ ਹੋਣਗੇ ਤੇ ਜੇਠ ਦਿਓਰ ਬਣੇਗਾ, ਜਿਹਦੇ ਦੋ ਪੁੱਤਰ ਹੀ ਨਾ ਹੋਣਗੇ ਤੇ ਜੇਠ ਤੇ ਦਿਓਰ ਕਿੱਥੋਂ ਆਉਣਗੇ?
ਅਤੇ ਧੀਆਂ ਵੀ, ਭੂ ਭੂਆ ਵੀ ਉਦੋਂ ਹੀ ਆਉਣਗੀਆਂ, ਮਾਸੀਆਂ ਵੀ ਉਦੋਂ ਹੀ ਆਉਣਗੀਆਂ ਜੇ ਕੋਈ ਰਿਸ਼ਤੇਦਾਰੀ ਦੋ ਭੈਣਾਂ ਹੋਣਗੀਆਂ ਅਤੇ ਮਾਸੀਆਂ ਬਣਨਗੀਆਂ। ਭੂਆ ਤਾਂ ਬਣ ਸਕਦੀ ਹੈ, ਹੋ ਸਕਦਾ ਭੈਣ ਭਰਾ ਕੋਈ ਹੋ ਜਾਣ, ਪਰ ਮਾਸੀ ਉਹ ਕਿੱਥੇ ਬਣੇਗੀ ਜਿੱਥੇ ਦੋ ਭੈਣਾਂ ਹੋਣਗੀਆਂ। ਲੋਕ ਢੂੰਡਣਗੇ ਜਾ ਕੇ ਵੀ ਮਾਸੀ ਦਾ ਰਿਸ਼ਤਾ ਕਿੱਥੇ ਹੈ, ਕਿਹੜੇ ਘਰੇ। ਇਹ ਤੁਸੀਂ ਵੇਂਹਦੇ ਰਹੋ, ਸਮਾਂ ਆਏਗਾ। ਅਤੇ ਅੱਗੇ ਪੰਜ ਪੰਜ ਛੇ ਛੇ ਮਾਸੀਆਂ ਹੁੰਦੀਆਂ ਸੀ, ਸਾਡੀਆਂ ਵੀ ਚਾਰ ਮਾਸੀਆਂ ਸੀ, ਭੈਣਾਂ ਸੀ। ਮੇਰੀ ਮਾਤਾ ਜਿਹੜੀ ਚਾਰ ਭੈਣਾਂ ਸੀ, ਮੇਰੀ ਸੱਸ ਮਾਂ ਜਿਹੜੀ ਉਹ ਤਿੰਨ ਭੈਣਾਂ ਸੀ। ਪਤਾ ਲੱਗਦਾ ਹੈ ਰਿਸ਼ਤੇਦਾਰੀ ਹੈ, ਮਾਸੀ ਹੈ। ਅਤੇ ਜਦੋਂ ਹੁਣ ਇੱਕ ਹੋਈ ਤਾਂ ਮਾਸੀ ਕਿੱਥੋਂ ਆਏਗੀ? ਇਹ ਰਿਸ਼ਤੇਦਾਰੀਆਂ ਦੇ ਵਿੱਚ ਆਪਾਂ ਨੂੰ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਦੋ ਬੱਚੇ ਕੋਈ ਜ਼ਿਆਦਾ ਨਹੀਂ ਹੁੰਦੇ, ਕੋਈ ਤਿੰਨ ਬੱਚੇ ਵੀ ਜ਼ਿਆਦਾ ਨਹੀਂ ਹੈ, ਕਿਉਂਕਿ ਆਪਣੀ ਸਿੱਖਾਂ ਦੀ ਆਬਾਦੀ ਬਹੁਤ ਘੱਟ ਹੈ ਅਤੇ ਆਪਾਂ ਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਹਨ। ਆਪਾਂ ਇਹ ਪੜ੍ਹੇ ਲਿਖੇ ਹੋ ਗਏ ਅਤੇ ਕਹਿ ਦਿੰਦੇ ਹਾਂ ਵੀ ਇੱਕ ਬੱਚਾ ਹੀ ਬੜਾ ਹੈ। ਜਦੋਂ ਸਿਆਣੇ ਲੋਕ ਅੱਗੇ ਕਹਿੰਦੇ ਹੁੰਦੇ ਸੀ, ਇੱਕ ਦੀ ਮਾਂ ਅੰਨ੍ਹੀ ਅਤੇ ਦੋ ਦੀ ਕਾਣੀ, ਤਿੰਨਾਂ ਦੀ ਸਿਆਣੀ ਅਤੇ ਚੌਂ ਦੀ ਰਾਣੀ, ਪੰਜਾਂ ਦੀ ਪਟਰਾਣੀ। ਕਿਉਂਕਿ ਜਦੋਂ ਇੱਕ ਪੁੱਤ ਬਾਹਰ ਚਲਾ ਜਾਂਦਾ ਹੈ ਤਾਂ ਮਾਂ ਅੰਨ੍ਹੀ ਹੋ ਜਾਂਦੀ ਹੈ, ਉਹਨੂੰ ਦਿਸਣੋਂ ਹਟ ਜਾਂਦਾ ਹੈ। ਜੇ ਦੋ ਪੁੱਤ ਹੋਣਗੇ ਤਾਂ ਉਹ ਕਾਣੀ ਹੈ, ਇੱਕ ਉਹਦਾ ਬਾਹਰ ਦਾ ਕਰਕੇ ਆਊ, ਇੱਕ ਉਹਦਾ ਘਰ ਦਾ ਘਰੇ ਰਹੂਗਾ। ਜਦੋਂ ਇੱਕ ਪੁੱਤ ਦੀ ਰੱਬ ਨਾ ਕਰੇ ਕੋਈ ਗੱਲ ਬਣ ਜਾਂਦੀ ਹੈ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਮੇਰਾ ਤਾਂ ਇੱਕ ਪੁੱਤ ਸੀ। ਪਰ ਆਪਾਂ ਨੂੰ ਥੋੜ੍ਹੀ ਜਿਹੀ ਸੋਚ ਕਰਨੀ ਚਾਹੀਦੀ ਹੈ ਪਿਛਲੇ ਜ਼ਮਾਨੇ ਵੱਲੇ ਵੇਖ ਕੇ ਵੀ ਉਦੋਂ ਮਾਵਾਂ ਸੀ, ਉਹ ਦਸ ਦਸ ਬੱਚੇ ਸਾਂਭਦੀਆਂ ਸੀ। ਇੱਕ ਮਾਂ ਸੀ, ਦਸ ਬੱਚੇ ਵੀ ਸਾਂਭ ਲੈਂਦੀ ਸੀ, ਨਾਲੇ ਘਰ ਦਾ ਕੰਮ, ਚੱਕੀਆਂ ਪੀਹਣੀਆਂ, ਆਟੇ ਗੁੰਨਣੇ, ਖੇਤਾਂ ਦੇ ਵਿੱਚ ਹਾਲੀਆਂ ਦਾ ਭੱਤਾ ਲੈ ਕੇ ਜਾਣਾ, ਹਰ ਇੱਕ ਕੰਮ ਕਰਦੀਆਂ ਸੀ। ਪਰ ਅੱਜ ਕੱਲ੍ਹ ਆਪਾਂ ਘਰਾਂ ਦੇ ਵਿੱਚ ਰਹਿ ਗਏ, ਮਸ਼ੀਨਰੀ ਯੁੱਗ ਆ ਗਿਆ, ਪਰ ਆਪਾਂ ਅੱਗੇ ਬੱਚੇ ਬਹੁਤ ਲਾ ਦਿੱਤੇ, ਕੰਟਰੋਲ ਕਰਤਾ ਵੀ ਖਰਚੇ ਨਹੀਂ। ਨਹੀਂ, ਜਿਹੜਾ ਜੀਅ ਆ ਗਿਆ ਪਰਮਾਤਮਾ ਨੇ ਉਹਦੀ ਰੋਜੀ ਰੋਟੀ ਉਹਦੀ ਧਰਤੀ 'ਤੇ ਘੱਲੀ ਹੈ, ਉਹ ਚੰਗਾ ਹੀ ਭੋਗ ਕੇ ਜਾਏਗਾ। ਆਪਣੀ ਸੋਚ 'ਤੇ ਹੀ ਆ। ਜਿਹੜੇ ਜਿਹਦੇ ਚਾਰ ਪੁੱਤਰ ਹੈ, ਮਾਂ ਨੂੰ ਕਦੀ ਸਿਆਣੇ ਅੱਗੇ ਆਂਹਦੇ ਹੁੰਦੇ ਸੀ, ਇਹ ਗੱਲ ਕਹਿੰਦੇ ਸੀ, ਮਾਂ ਪੁੱਤਾਂ ਨਾਲ ਨਹੀਂ ਰੱਜਦੀ ਅਤੇ ਚੁੱਲ੍ਹਾ ਅੱਗ ਨਾਲ ਨਹੀਂ ਭਰਦਾ। ਇਹ ਤੁਸੀਂ ਸੋਚ ਕੇ ਵੇਖੋ, ਚੁੱਲ੍ਹੇ ਨੂੰ ਜਿੰਨੀ ਮਰਜ਼ੀ ਅੱਗ ਮਚਾ ਕੇ ਵੇਖ ਲਓ, ਚੁੱਲ੍ਹਾ ਨਹੀਂ ਭਰੂਗਾ। ਉਹ ਸੁਆਹ ਹੁੰਦੀ ਜਾਂਦੀ, ਆਪਾਂ ਬਾਹਰ ਕੱਢੀ ਜਾਂਦੇ ਹਾਂ, ਹੋਰ ਅੱਗ ਮਚਾਈ ਜਾਂਦੇ ਹਾਂ। ਪਰ ਜਿਹੜੀ ਮਾਂ ਹੈ, ਉਹਦੇ ਜਿੰਨੇ ਮਰਜ਼ੀ ਪੁੱਤਰ ਹੋਣ, ਭਾਵੇਂ ਦਸ ਵੀ ਪੁੱਤਰ ਕਿਉਂ ਨਾ ਹੋਣ, ਮਾਂ ਕਦੀ ਇਹ ਨਹੀਂ ਕਹਿੰਦੀ ਵੀ ਮੇਰਾ ਪੁੱਤਰ ਮੈਨੂੰ ਥੋੜ੍ਹੇ ਨੇ। ਮਾਂ ਆਖੂ ਵਾਹਿਗੁਰੂ ਮੇਰੇ ਨਵੇਂ ਨਰੋਏ ਰਹਿਣ, ਆਹ ਗੱਲ ਹੁੰਦੀ ਹੈ। ਪਰ ਮੈਂ ਤੁਹਾਨੂੰ ਇਹ ਇਸੇ ਤਰ੍ਹਾਂ ਦਾ ਇੱਕ ਪੰਜਾਬੀ ਲੋਕ ਗੀਤ ਸੁਣਾਉਣੀ ਆ ਵੀ ਇੱਕ ਬੀਬੀ ਨੂੰ ਦਿਓਰ ਲੈਣ ਆਇਆ ਅਤੇ ਉਹ ਕਹਿੰਦੀ ਮੈਂ ਦਿਓਰ ਦੇ ਨਾਲ ਨਹੀਂ ਜਾਣਾ। ਇਹ ਪੁਰਾਣੇ ਜ਼ਮਾਨੇ ਦੀ ਗੱਲ ਹੈ ਅਤੇ ਉਦੋਂ ਵੀ ਥੋੜ੍ਹੀ ਬਹੁਤੀ ਨੋਕ ਝੋਕ ਹੁੰਦੀ ਸੀ। ਸੁਣੋ। ਰਿੱਧੀ ਸੀ ਮਸਰਾਂ ਦੀ ਦਾਲ ਨੀ ਮਾਏ ਨੀ ਮੇਰੀਏ, ਅੜੀਏ ਕੌਣ ਪਰਾਹੁਣਾ ਨੀ ਆ ਗਿਆ, ਅੜੀਏ ਕੌਣ ਪਰਾਹੁਣਾ ਨੀ ਆ ਗਿਆ।
ਤਾਰੀ ਦੀ ਮਸਰਾਂ ਦੀ ਦਾਲ ਨੀ ਧੀਏ ਨੀ ਮੇਰੀਏ, ਆਇਆ ਸੀ ਤੇਰਾ ਦੇਰ ਸੱਜਣ ਨੀ ਰੰਗਲੇ। ਅੜੀਏ ਆਇਆ ਸੀ ਤੇਰਾ ਦੇਰ ਸੱਜਣ ਨੀ ਰੰਗਲੇ। ਸਹੀਆਂ ਨੂੰ ਲੈਣ ਆਏ ਕਾਨ ਨੀ ਮਾਏ ਨੀ ਮੇਰੀਏ, ਨੀ ਮਾਏ ਨੀ ਮੇਰੀਏ। ਅੜੀਏ ਮੈਂ ਨਾ ਜਾਣਾ ਦੇਵਰ ਨਾਲ, ਦੇਵਰ ਅੱਖੀਆਂ ਨੀ ਗਹਿਰੀਆਂ। ਅੜੀਏ ਦੇਵਰ ਅੱਖੀਆਂ ਨੀ ਗਹਿਰੀਆਂ। ਧੀਏ ਘਰ ਆਏ ਸੱਜਣ ਨਾ ਮੋੜ ਨੀ ਧੀਏ ਨੀ ਮੇਰੀਏ। ਅੜੀਏ ਨਾਲ ਤੋਰਾਂ ਤੇਰਾ ਵੀਰ, ਦੇਵਰ ਅੱਖੀਆਂ ਜੇ ਗਹਿਰੀਆਂ। ਅੜੀਏ ਦੇਵਰ ਅੱਖੀਆਂ ਜੇ ਗਹਿਰੀਆਂ। ਲੰਘਿਆ ਸੀ ਬਾਬਲ ਦਾ ਦੇਸ ਨੀ ਮਾਏ ਨੀ ਮੇਰੀਏ, ਨੀ ਮਾਏ ਨੀ ਮੇਰੀਏ। ਅੜੀਏ ਵੀਰਾਂ ਨਾ ਘੋੜਾ ਨੀ ਮੋੜਿਆ, ਅੜੀਏ ਵੀਰਾਂ ਨਾ ਘੋੜਾ ਨੀ ਮੋੜਿਆ। ਨਿੱਕੀ ਨਿੱਕੀ ਪੈਂਦੀ ਏ ਪੂਰ ਨੀ ਮਾਏ ਨੀ ਮੇਰੀਏ। ਅੜੀਏ ਵਣ ਜੰਗਲ ਰਾਹੀਂ ਰਹਿ ਛੂਕ, ਦੇਵਰ ਤੰਬੂਆ ਨੀ ਤਾਣਿਆ। ਅੜੀਏ ਦੇਵਰ ਤੰਬੂਆ ਨੀ ਤਾਣਿਆ। ਨਿੱਕੀ ਨਿੱਕੀ ਪੈਂਦੀ ਏ ਪੂਰ ਰਾਹੀਂ ਨੀ ਮਾਏ ਨੀ ਮੇਰੀਏ, ਰਾਹੀਂ ਵਣ ਜੰਗਲ ਰਿਆ ਛੂਕ। ਭਿੱਜ ਜੂਗਾ ਸਾਲੂ ਨੀ ਰੰਗਲਾ, ਪਾਬੋ ਆ ਜਾਨੀ ਤੰਬੂਏ ਦੇ ਹੇਠ। ਭਿੱਜ ਜੂਗਾ ਸਾਲੂ ਨੀ ਰੰਗਲਾ।
ਮੈਂ ਨਾ ਆਵਾਂ ਤੰਬੂ ਹੇਠ ਵੇ ਦਿਉਰਾ ਵੇ ਮੇਰੀਆ, ਵੇ ਦਿਉਰਾ ਵੇ ਮੇਰੀਆ, ਲੱਗਿਆ ਸ਼ਿਖਰ ਦੁਪਹਿਰ, ਦੁਖਣ ਕੰਨਾਂ ਦੀਆਂ ਵੇ ਵਾਲੀਆਂ, ਅੜਿਆ ਦੁਖਣ ਕੰਨਾਂ ਦੀਆਂ ਵੇ ਵਾਲੀਆਂ। ਆਇਆ ਸੀ ਸਹੁਰਾ ਜੀ ਦਾ ਦੇਸ ਨੀ ਮਾਏ ਨੀ ਮੇਰੀਏ, ਨੀ ਮਾਏ ਨੀ ਮੇਰੀਏ, ਅੜੀਏ ਮੂਰਖ ਮੱਝੀਆਂ ਨੀ ਚਾਰਦਾ, ਅੜੀਏ ਮੂਰਖ ਮੱਝੀਆਂ ਨੀ ਚਾਰਦਾ। ਕੀ ਤੈਨੂੰ ਲੜਿਆ ਸੀ ਨਾਗ, ਚੜ੍ਹਿਆ ਸੀ ਤਾਪ, ਛੋਟਾ ਦੇਵਰ ਕਿਉਂ ਭੇਜਿਆ, ਅੜਿਆ ਛੋਟਾ ਦੇਵਰ ਕਿਉਂ ਭੇਜਿਆ। ਨਾ ਮੈਨੂੰ ਲੜਿਆ ਸੀ ਨਾਗ, ਚੜ੍ਹਿਆ ਨਾ ਤਾਪ, ਨੀ ਨਾਜੋ ਨੀ ਮੇਰੀਏ, ਅੜੀਏ ਅਨੰਤ ਪਿਆਰਾ ਛੋਟਾ ਵੀਰ, ਵੀਰਾ ਨੀ ਲਾਡਲਾ, ਅੜੀਏ ਅਨੰਤ ਪਿਆਰਾ ਛੋਟਾ ਵੀਰ, ਵੀਰਾ ਨੀ ਲਾਡਲਾ। ਆਇਆ ਆਇਆ ਸੀ ਸਹੁਰਾ ਜੀ ਦਾ ਖੇਤ, ਸ਼ਿਖਰ ਦੁਪਹਿਰ ਵੇ ਮਾਈ ਵੇ ਮੇਰੀਆ, ਵੇ ਮਾਈ ਵੇ ਮੇਰੀਆ, ਅੜਿਆ ਆਪ ਰਿਆ ਖੂਹਾ ਗੇੜ, ਵੀਰਾ ਨਾ ਛੋਟਾ ਕਿਉਂ ਭੇਜਿਆ, ਅੜਿਆ ਆਪ ਰਿਆ ਖੂਹਾ ਗੇੜ, ਛੋਟਾ ਵੀਰਾ ਕਿਉਂ ਭੇਜਿਆ। ਅੜੀਏ ਮੈਂ ਤਾਂ ਖੇਤੀ ਪਾਣੀ ਦੇ ਨੀ ਵੱਡੇ ਦਾ ਫਰਜ਼ ਨੀ ਨਾਜੋ ਨੀ ਗੋਰੀਏ, ਅੜੀਏ ਲੈਣ ਗਿਆ ਛੋਟਾ ਵੀਰ, ਵੀਰਾ ਨੀ ਲਾਡਲਾ, ਅੜੀਏ ਗਿਆ ਛੋਟਾ ਵੀਰ ਵੀਰਾ ਨੀ ਲਾਡਲਾ। ਲਾਡਲਾ ਹੋਊ ਤੇਰੀ ਮਾਂ ਵੇ ਢੋਲਾ ਵੇ ਮੇਰੀਆ, ਅੜਿਆ ਲਾਡਲਾ ਹੋਵੇ ਤੇਰੀ ਭੈਣ, ਮੇਰਾ ਤਾਂ ਜਾਣੇ ਵੇ ਖੌਂਸੜਾ, ਅੜਿਆ ਮੇਰਾ ਤਾਂ ਜਾਣੇ ਵੇ ਖੌਂਸੜਾ। ਰਿੱਧੀ ਸੀ ਮਸਰਾਂ ਦੀ ਦਾਲ ਨੀ ਮਾਏ ਨੀ ਮੇਰੀਏ, ਅੜੀਏ ਕੌਣ ਪਰਾਉਣਾ ਨੀ ਆ ਗਿਆ, ਅੜੀਏ ਕੌਣ ਪਰਾਉਣਾ ਨੀ ਆ ਗਿਆ। ਲਓ ਜੀ, ਮੈਨੂੰ ਸਾਹ ਬਹੁਤ ਚੜ੍ਹ ਗਿਆ ਸੀ, ਫਿਰ ਮੈਨੂੰ ਕੱਟ ਕੱਟ ਕੇ ਵੀਡੀਓ ਬਣਾਉਣੀ ਪਈ ਕਿਉਂਕਿ ਇਹਦੀ ਆਵਾਜ਼ ਬਹੁਤ ਜ਼ਿਆਦਾ ਹੈ ਪੰਜਾਬੀ ਲੋਕ ਗੀਤ ਦੀ। ਅਤੇ ਇਹ ਇੱਕ ਦਿਓਰ ਭਾਬੀ ਦਾ ਹੈ ਕਿ ਦਿਓਰ ਭਾਬੀ ਨੂੰ ਲੈਣ ਗਿਆ ਹੈ, ਪਰ ਉਹ ਫੇਰ ਆਣ ਕੇ ਆਪਦੇ ਘਰ ਵਾਲੇ ਨਾਲ ਲੜਦੀ ਹੈ ਅਤੇ ਉਹਨੂੰ ਕਹਿੰਦੀ ਹੈ ਵੀ ਮੂਰਖ ਮੱਝੀਆਂ ਚਾਰਦਾ ਏ, ਉੱਥੇ ਕੰਮ ਕਰਦਾ ਪਿਆ ਏ, ਮੈਨੂੰ ਲੈਣ ਨਹੀਂ ਆਇਆ। ਉਹ ਫੇਰ ਆਂਦਾ ਵੀ ਮੇਰਾ ਵੀਰ ਛੋਟਾ ਹੈ ਅਤੇ ਕੋਈ ਨਹੀਂ, ਇਹ ਸਾਰਿਆਂ ਦਾ ਲਾਡਲਾ ਹੈ, ਤਾਂ ਗਿਆ ਲੈਣ। ਉਹ ਕਹਿੰਦੀ ਖੂਹਾ ਤੂੰ ਗੇੜਦਾ। ਉਹ ਫਿਰ ਕਹਿੰਦਾ ਵੀ ਮੈਂ ਵੱਡੇ ਦਾ ਫਰਜ਼ ਨਿਭਾਉਣਾ ਹੈ, ਵੀ ਮੈਂ ਪਾਣੀ ਲਾਇਆ ਹੈ ਅਤੇ ਉਹ ਤਾਂ ਵੀਰ ਛੋਟਾ ਜਿਹੜਾ ਲਾਡਲਾ। ਉਹ ਆਂਦੀ ਲਾਡਲਾ ਹੋਵੇ ਤੇਰੀ ਮਾਂ, ਤੇਰੀ ਭੈਣ, ਅਤੇ ਸਾਡਾ ਤਾਂ ਜਾਣੇ ਵੇ ਖੌਂਸੜਾ। ਖੌਂਸੜੇ ਦਾ ਮਤਲਬ ਜੁੱਤੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਮੈਂ ਆਹ ਕੰਮ ਮੇਰੀ ਜੁੱਤੀ ਜਾਣਦੀ ਹੈ। ਆਪਣੀ ਪੰਜਾਬੀਆਂ ਦੀ ਇਹ ਬੋਲੀ ਹੈ ਇਹ, ਪਰ ਮੁੱਢੋਂ ਲੈ ਕੇ ਹੀ ਪੰਜਾਬੀਆਂ ਦੀ ਬੋਲੀ ਇਸੇ ਤਰ੍ਹਾਂ ਦੀ ਹੈ, ਅੱਜ ਵੀ ਹੈ ਅਤੇ ਕੱਲ੍ਹ ਵੀ ਹੈ। ਜੁੱਤੀ ਤਾਂ ਆਪਣੀ ਮਸ਼ਹੂਰ ਹੈ ਪੰਜਾਬੀਆਂ ਦੀ। ਉਹਨੇ ਫਿਰ ਇਹ ਗੱਲ ਕਹਿਤੀ ਵੀ ਮੇਰਾ ਤਾਂ ਜਾਣੇ ਵੇ ਖੌਂਸੜਾ। ਉਹ ਖੌਂਸੜੇ ਨੂੰ, ਜੁੱਤੀ ਨੂੰ ਖੌਂਸੜਾ ਕਿਹਾ, ਕੱਲ੍ਹ ਨੂੰ ਕਿਸੇ ਨੂੰ ਸਮਝ ਨਾ ਲੱਗੀ ਅਤੇ ਇਹ ਗੱਲ ਹੈ। ਪਰ ਮਾਂ ਨੇ ਕਿਹਾ ਸੀ, ਉਹਨੇ ਕਿਹਾ ਦੇਵਰ ਅੱਖੀਆਂ ਨਹੀਂ ਗਹਿਰੀਆਂ। ਕੋਈ ਇਹ ਵੀ ਗੱਲ ਨਹੀਂ ਹੋ ਸਕਦੀ ਹੈ ਵੀ ਦੇਰ ਦੀਆਂ ਅੱਖਾਂ ਗਹਿਰੀਆਂ ਹੋਣ। ਗਹਿਰੀਆਂ ਦਾ ਮਤਲਬ ਵੀ ਉਹ ਕੋਈ ਸ਼ੈਤਾਨੀ ਕਰਦਾ ਹੋਵੇ। ਅਤੇ ਉਹਨੇ ਫਿਰ ਇਹ ਕਿਹਾ ਵੀ ਰਾਹ 'ਚ ਉਹਨੇ ਤੰਬੂ ਵੀ ਤਾਣ ਲਿਆ। ਉਹਨੇ ਫਿਰ ਬਹਾਨਾ ਲਾਇਆ ਵੀ ਮੇਰੀਆਂ ਦੁਖਣ ਕੰਨਾਂ ਦੀਆਂ ਵਾਲੀਆਂ ਨੇ, ਜਦੋਂ ਲੰਘਿਆ ਮੇਰਾ ਦੇਸ਼ ਬਾਬਲ ਦਾ ਅਤੇ ਵੀਰਨ ਘੋੜਾ ਨਹੀਂ ਮੋੜਿਆ, ਵੀ ਵੀਰੇ ਨੇ ਘੋੜਾ ਮੋੜ ਲਿਆ ਅਤੇ ਪਰ ਅੱਗੇ ਉਹਨੇ ਫਿਰ ਨਿੱਕੀ ਨਿੱਕੀ ਪੈਂਦੀ ਏ ਭੂਰ ਅਤੇ ਜੰਗਲ ਰਹੇ ਨੇ ਸ਼ੂਕ ਵਣ ਜੰਗਲ, ਉਹਨੇ ਕਹਿ ਤਾ ਵੀ ਜੰਗਲ ਸ਼ੂਕ 'ਤੇ ਪਏ ਰਾਹਾਂ ਦੇ ਰਸਤਿਆਂ ਦੇ, ਉਦੋਂ ਦੇ ਰਸਤਿਆਂ ਵਿੱਚ ਰਾਹ ਇਹੋ ਜਿਹੇ ਹੁੰਦੇ ਸੀ। ਅਤੇ ਫਿਰ ਉਹਨਾਂ ਨੇ ਇਹ ਵੇਖੋ ਪੰਜਾਬੀ ਲੋਕ ਗੀਤ ਦੇ ਬੋਲ ਹਨ। ਅਤੇ ਜੇ ਕੋਈ ਮੈਥੋਂ ਵੱਧ ਘੱਟ ਬੋਲੇਗਾ, ਕਿਉਂਕਿ ਮੈਨੂੰ ਸਾਹ ਚੜ੍ਹਦਾ ਹੀ, ਇਹਦੇ ਵਿੱਚ ਆਵਾਜ਼ ਬਹੁਤ ਜ਼ਿਆਦਾ ਹੈ, ਇਕੱਲੇ ਨੂੰ ਲਗਾਤਾਰ ਇੰਨਾ ਗਾਉਣਾ ਦਸ ਪੰਦਰਾਂ ਮਿੰਟ ਔਖਾ ਹੋ ਜਾਂਦਾ ਹੈ। ਅਤੇ ਮੈਨੂੰ ਆਗਿਆ ਦਿਓ ਅਤੇ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।